ਸਤਾਈ ਅਪ੍ਰੈਲ ਉੱਨੀ ਸੌ ਪੱਚੀ ਈਸਵੀ ਨੂੰ ਆਖਰੀ ਜਥਾ ਜੈਤੋ ਦੇ ਮੋਰਚੇ ਵੱਲ ਰਵਾਨਾ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਆਓ ਜਾਣੀਏ ਕਿ ਇਸ ਜਥੇ ਨੂੰ ਸਪੈਸ਼ਲ ਜਥਾ ਕਿਉਂ ਕਿਹਾ ਜਾਂਦਾ ਹੈ, ਐਸਾ ਇਸ ਜਥੇ ਨੇ ਕੀ ਕੀਤਾ ਆ। ਇਹ ਜਾਣਨ ਤੋਂ ਪਹਿਲਾਂ ਫਤਿਹ ਸਾਂਝੀ ਕਰ ਲਿਓ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਕਿ ਹੁਣ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਜੈਤੋ ਦਾ ਮੋਰਚਾ ਕਿਉਂ ਲੱਗਿਆ ਸੀ, ਕਿਉਂਕਿ ਆਪਾਂ ਨੇ ਹਰ ਇੱਕ ਜਥੇ ਦੀ ਗੱਲ ਕੀਤੀ ਹੈ ਤੇ ਦੱਸਿਆ ਹੈ ਕਿ ਜੈਤੋ ਦਾ ਮੋਰਚਾ ਕਿਉਂ ਲੱਗਿਆ ਸੀ। ਪਿਛਲੀ ਵੀਡੀਓ ਵਿੱਚੋਂ ਆਪਾਂ ਗੱਲ ਕਰ ਚੁੱਕੇ ਹਾਂ, ਫਿਰ ਵੀ ਟੂਕ ਮਾਤਰ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਹਾਂ। ਜਦੋਂ ਰਿਪੁਦਮਨ ਸਿੰਘ ਜੀ ਨੂੰ ਉਹਨਾਂ ਦੀ ਗੱਦੀ ਤੋਂ ਉਤਾਰਿਆ ਗਿਆ, ਗੱਦੀ ਤੋਂ ਉਤਾਰਨ ਤੋਂ ਬਾਅਦ ਜਦੋਂ ਸਿੱਖ ਜਗਤ ਦੇ ਅੰਦਰ ਇਸ ਗੱਲ ਦੇ ਲਈ ਰੋਸ ਪ੍ਰਗਟ ਹੋਇਆ ਤੇ ਸਿੱਖਾਂ ਨੇ ਥਾਂ ਥਾਂ ਦੇ ਉੱਤੇ ਇਸ ਗੱਲ ਦਾ ਵਿਰੋਧ ਕਰਨ ਦੇ ਲਈ ਸਿੱਖਾਂ ਨੇ ਮੋਰਚੇ ਲਾਏ। ਜਦੋਂ ਮੋਰਚੇ ਲਾਉਣੇ ਤੇ ਇਸ ਮੋਰਚੇ ਨੂੰ ਲੰਬਾ ਕਰਨ ਵਾਸਤੇ ਜੈਤੋ ਵਿੱਚ ਇੱਕ ਮੋਰਚਾ ਲੱਗਿਆ। ਜਦੋਂ ਉੱਥੇ ਸੰਗਤਾਂ ਦਾ ਭਾਰੀ ਇਕੱਠ ਹੋਇਆ, ਸੰਗਤਾਂ ਨੇ ਕਿਹਾ ਕਿ ਆਪਾਂ ਇੱਥੇ ਬੈਠਣਾ ਤਾਂ ਹੈ, ਕਿਉਂ ਨਾ ਚੰਗਾ ਹੋਵੇ ਗੁਰੂ ਕੀ ਬਾਣੀ ਪੜ੍ਹ ਲਿੱਤੀ ਜਾਵੇ। ਇਹ ਸੋਚ ਕਰਕੇ ਜਦੋਂ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਸਰਕਾਰ ਨੇ ਉਸ ਚੱਲਦੇ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਨੂੰ ਖੰਡਨ ਕਰ ਦਿੱਤਾ। ਤਾਬਿਆਂ ਤੇ ਬੈਠੇ ਹੋਏ ਗੁਰਸਿੱਖ ਨੂੰ ਗ੍ਰਿਫਤਾਰ ਕਰਕੇ ਲੈ ਜਾਣਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਖੰਡਨ ਹੋ ਜਾਣਾ, ਇਸ ਗੱਲ ਨੇ ਸਿੱਖ ਜਗਤ ਦੇ ਅੰਦਰ ਇੱਕ ਹੋਰ ਰੋਸ ਦੀ ਲਹਿਰ ਪੈਦਾ ਕਰ ਦਿੱਤੀ। ਹੁਣ ਸਿੱਖਾਂ ਦੇ ਮਨ ਵਿੱਚ ਇਹ ਆ ਗਿਆ ਕਿ ਤੁਸੀਂ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਖੰਡਨ ਕੀਤਾ ਆ, ਜਿੰਨਾ ਟਾਈਮ ਤੁਸੀਂ ਸਾਨੂੰ ਇੱਕ ਸੌ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਕਰਨ ਦੀ ਆਗਿਆ ਨਹੀਂ ਦਿੰਦੇ, ਅਸੀਂ ਜੈਤੋ ਦੇ ਵਿੱਚ ਇਸੇ ਤਰ੍ਹਾਂ ਆ ਕੇ ਆਪਣੀ ਗ੍ਰਿਫਤਾਰੀਆਂ ਦਿੰਦੇ ਰਹਿਣਾ ਹੈ। ਲੰਮਾ ਸਮਾਂ ਉੱਨੀ ਸੌ ਤੇਈ ਦਾ ਸਮਾਂ ਨਿਕਲ ਜਾਣਾ, ਚੌਵੀ ਦਾ ਨਿਕਲ ਜਾਣਾ, ਪਤਾ ਨਹੀਂ ਕਿੰਨੀਆਂ ਗ੍ਰਿਫਤਾਰੀਆਂ, ਪਤਾ ਨਹੀਂ ਕਿੰਨੀਆਂ ਸ਼ਹੀਦੀਆਂ, ਪਤਾ ਨਹੀਂ ਕਿੰਨੇ ਜ਼ੁਲਮ ਗੁਰੂ ਕੇ ਸਿੱਖਾਂ ਨੇ ਸਹੇ, ਪਰ ਗੁਰੂ ਕੇ ਸਿੱਖਾਂ ਨੇ ਸਬਰ ਵਿੱਚ ਰਹਿ ਕੇ ਇਸ ਮੋਰਚੇ ਨੂੰ ਵੱਡਾ ਕੀਤਾ ਆ।
ਉਹ ਗੱਲ ਬੜੀ ਸੋਹਣੀ ਇੱਕ ਅਦੀਬ ਦੀ ਚੇਤੇ ਆਉਂਦੀ ਹੈ ਕਿ ਸਦਾ ਸਬਰ ਹੀ ਜ਼ਬਰ ਤੋਂ ਜਿੱਤਦਾ ਹੈ, ਇਸ ਲਈ ਖੁਦਾ ਨੂੰ ਯਾਦ ਕਰੀਏ। ਤੈਨੂੰ ਕਸਮ ਹੈ ਜੇ ਜ਼ੁਲਮ ਤੋਂ ਕਰੇ ਤੋਬਾ, ਸਾਨੂੰ ਕਸਮ ਹੈ ਜੇ ਅਸੀਂ ਫਰਿਆਦ ਕਰੀਏ। ਅਸੀਂ ਵੀ ਫਰਿਆਦ ਨਹੀਂ ਕਰਾਂਗੇ। ਗੁਰੂ ਕੇ ਸਿੱਖਾਂ ਨੇ ਲਗਾਤਾਰ ਅਕਾਲ ਤਖਤ ਸਾਹਿਬ ਤੋਂ ਜਥੇ ਭੇਜਣੇ, ਕਦੇ ਸੌ ਦਾ, ਕਦੇ ਪੰਜ ਸੌ ਦਾ। ਉਹਨਾਂ ਜਥਿਆਂ ਨੂੰ ਸ਼ਹੀਦੀ ਜਥੇ ਦਾ ਨਾਮ ਦੇ ਕੇ ਤੋਰਨਾ, ਜੈਤੋ ਦੇ ਵਿੱਚ ਆਉਣਾ, ਜੈਤੋ ਦੇ ਵਿੱਚ ਸਿਪਾਹੀਆਂ ਨੇ ਸਿੱਖਾਂ ਦੇ ਉੱਤੇ ਲਾਠੀ ਚਾਰਜ ਕਰਨਾ, ਮਾਰਨਾ, ਕੁੱਟਣਾ ਤੇ ਇਹਨਾਂ ਨੂੰ ਟਰੱਕਾਂ ਦੇ ਵਿੱਚ ਭਰ ਕੇ ਦੂਰ ਦੁਰੇਡੇ ਛੱਡ ਕੇ ਆਉਣਾ, ਕਦੇ ਚਾਰ ਸੌ ਕਿਲੋਮੀਟਰ, ਕਦੇ ਪੰਜ ਸੌ ਕਿਲੋਮੀਟਰ। ਉੱਥੋਂ ਸਿੱਖ ਭੁੱਖੇ ਭਾਣੇ ਵਾਪਸ ਆਉਂਦੇ ਤੇ ਘਰੇ ਨਹੀਂ ਜਾਂਦੇ, ਫਿਰ ਜੈਤੋ ਵੱਲ ਜਾਂਦੇ। ਸਿੱਖਾਂ ਨੂੰ ਟ੍ਰੇਨਾਂ 'ਚ ਭਰ ਭਰ ਕੇ ਦੂਰ ਦੀਆਂ ਜੇਲ੍ਹਾਂ 'ਚ ਸੁੱਟਿਆ ਗਿਆ, ਪਰ ਸਿੱਖਾਂ ਨੇ ਆਪਣਾ ਸਬਰ ਨਹੀਂ ਛੱਡਿਆ। ਸਿੱਖਾਂ ਦੇ ਮਨ 'ਚ ਇਹ ਸੀ ਕਿ ਗੁਰੂ ਮਾਲਕ ਸਾਡੇ ਨਾਲ ਹੈ, ਅਸੀਂ ਇਸ ਮੋਰਚੇ ਨੂੰ ਜ਼ਰੂਰ ਫਤਿਹ ਇੱਕ ਨਾ ਇੱਕ ਦਿਨ ਕਰਾਂਗੇ। ਉਹੀ ਖੇਡ ਵਾਪਰੀ ਜੀ। ਜਦੋਂ ਆਖਰੀ ਜਥਾ ਸਤਾਈ ਅਪ੍ਰੈਲ ਉੱਨੀ ਸੌ ਪੱਚੀ ਨੂੰ ਸ੍ਰੀ ਅਕਾਲ ਸਾਹਿਬ ਅਕਾਲ ਤਖਤ ਸਾਹਿਬ ਤੋਂ ਤੁਰਦਾ ਆ, ਲਾਇਲਪੁਰ ਨੂੰ ਹੁੰਦੇ ਹੋਏ ਜਦੋਂ ਇਹ ਜੈਤੋ ਵੱਲ ਨੂੰ ਜਾ ਰਹੇ ਸੀ, ਰਾਹ ਵਿੱਚ ਖਬਰ ਇਹ ਮਿਲਦੀ ਹੈ ਕਿ ਗੋਰਾ ਸਰਕਾਰ ਸ੍ਰੀ ਅਖੰਡ ਪਾਠ ਸਾਹਿਬ ਕਰਨ ਦੇ ਲਈ ਜਿੰਨੀਆਂ ਇਹਨੇ ਪਾਬੰਦੀਆਂ ਲਾਈ ਸੀਗੀਆਂ, ਸਾਰੀਆਂ ਪਾਬੰਦੀਆਂ ਹਟਾ ਲਿੱਤੀਆਂ ਗਈਆਂ ਆ ਤੇ ਗੋਰਾ ਸਰਕਾਰ ਉੱਥੋਂ ਜਾ ਚੁੱਕੀ ਆ, ਸਿਪਾਹੀ ਉੱਥੋਂ ਮੁੜ ਚੁੱਕੇ ਆ ਤੇ ਗੁਰਦੁਆਰਾ ਸਾਹਿਬ ਨੂੰ ਖਾਲੀ ਕਰਕੇ ਸਿਪਾਹੀ ਚਲੇ ਗਏ ਆ ਤੇ ਉਹਨਾਂ ਨੇ ਆਖਿਆ ਕਿ ਜੋ ਤੁਹਾਡਾ ਮਨ ਕਰਦਾ ਹੁਣ ਤੁਸੀਂ ਗੁਰਦੁਆਰਾ ਸਾਹਿਬ ਅੰਦਰ ਕਰ ਲਵੋ। ਫਿਰ ਇਹ ਜਥੇ ਨੇ ਜਾ ਕੇ ਜੈਤੋ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ। ਸ਼੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਈ, ਸ਼ੁਕਰਾਨੇ ਦੀ ਅਰਦਾਸਾਂ ਹੋਈਆਂ। ਜਿਨ੍ਹਾਂ ਨੇ ਇਸ ਮੋਰਚੇ ਦੇ ਵਿੱਚ ਸ਼ਹੀਦੀ ਦਿੱਤੀ ਹੈ, ਉਹਨਾਂ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਕੀਤਾ ਗਿਆ। ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਗਿਆ। ਖੇਡ ਇਹ ਬਣੀ ਕਿ ਭਾਈ ਇਸ ਜਥੇ ਨੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਸਮਾਪਤੀ ਕੀਤੀ, ਤੇ ਤਾਂ ਕਰਕੇ ਇਸ ਜਥੇ ਨੂੰ ਸਪੈਸ਼ਲ ਜਥਾ ਵੀ ਕਿਹਾ ਗਿਆ ਆ। ਸੋ ਅੱਜ ਦਾ ਜਿਹੜਾ ਇਤਿਹਾਸ ਹੈ ਉਹ ਇਹ ਹੈ ਕਿ ਸਤਾਈ ਅਪ੍ਰੈਲ ਉੱਨੀ ਸੌ ਪੱਚੀ ਈਸਵੀ ਨੂੰ ਅਕਾਲ ਤਖਤ ਸਾਹਿਬ ਤੋਂ ਜੈਤੋ ਦੇ ਮੋਰਚੇ ਵੱਲ ਆਖਰੀ ਜਥਾ ਜਾਂਦਾ ਆ, ਤੇ ਜਿਹੜਾ ਜਥਾ ਉੱਥੇ ਜਾ ਕੇ ਸ਼੍ਰੀ ਅਖੰਡ ਪਾਠ ਸਾਹਿਬ ਕਰਦਾ ਆ, ਤੇ ਇਸ ਜਥੇ ਨੂੰ ਸਪੈਸ਼ਲ ਜਥੇ ਦਾ ਨਾਮ ਵੀ ਦਿੱਤਾ ਗਿਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।